ਹਾਂਜੀ, ਵਾਹਿਗੁਰੂ ਜੀ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾਉਣ ਲੱਗੇ ਹਾਂ ਸੋਇਆਬੀਨ ਦੀਆਂ ਬੜੀਆਂ ਦੀ ਸਬਜ਼ੀ। ਆਲੂ ਆਪਾਂ ਕੱਟ ਲਏ ਜੀ, ਨਮਕ ਐਡ ਕਰ ਦਾਂਗੇ ਥੋੜ੍ਹਾ ਜਿਹਾ, ਥੋੜ੍ਹੀ ਜਿਹੀ ਐਡ ਕਰਾਂਗੇ ਹਲਦੀ ਤੇ ਆਲੂ ਆਪਾਂ ਉਬਾਲ ਕੇ ਪਾਵਾਂਗੇ ਜੀ। ਢੱਕ ਦਾਂਗੇ ਜੀ। ਇੱਧਰ ਨਾਲ ਦੀ ਨਾਲ ਆਪਾਂ ਤੜਕਾ ਤਿਆਰ ਕਰ ਲੈਂਦੇ ਹਾਂ, ਨਾਲ ਦੀ ਨਾਲ ਆਪਣੇ ਆਲੂ ਬੋਇਲ ਹੋ ਜਾਣਗੇ। ਲੋ ਜੀ, ਪਿਆਜ਼ ਆਪਾਂ ਨੇ ਕੱਟ ਲਿਆ ਤੇ ਆਪਾਂ ਜਿਹੜਾ ਲਸਣ ਆ ਜੀ ਉਹ ਕੱਟ ਕੇ ਤਿਆਰ ਕਰ ਲਿਆ। ਹਾਂਜੀ, ਜਿਹੜੇ ਭੈਣ ਭਰਾ ਆਪਣੀ ਵੀਡੀਓ ਦੇਖਦੇ ਨੇ, ਹਰ ਰੋਜ਼ ਵੀਡੀਓ ਦੇਖਦੇ ਨੇ ਜੀ, ਹਰ ਰੋਜ਼ ਕਮੈਂਟ ਕਰਦੇ ਨੇ, ਆਪਾਂ ਦਿਲੋਂ thanks ਕਰਦੇ ਹਾਂ ਜੀ। ਆਪਣੇ ਨਾਲ ਜੁੜੇ ਰਹੋ ਤੇ ਹਨਾ। ਤੇ ਮੈਂ ਜਿਹੜੇ ਵੀ ਹਨਾ ਭੈਣ ਭਰਾਵਾਂ ਦੀ ਵੀਡੀਓ ਦੇਖਦੇ ਜੀ, ਮੈਂ ਸਾਰਿਆਂ ਦੀ ਵੀਡੀਓ ਫੁੱਲ ਹੀ ਵਾਚ ਕਰਦੀ ਹਾਂ। ਤੇ ਇਹ ਨਾ ਸੋਚਿਆ ਕਰੋ ਵੀ ਸਾਡੀ ਵੀਡੀਓ ਕਿਤੇ ਪੂਰੀ ਨਹੀਂ ਦੇਖੀ। ਜੇ ਕਈ ਵਾਰ ਆਪਾਂ ਕੰਮ ਵੀ ਕਰਦੇ ਹੁੰਦੇ ਆ ਨਾ, ਵੀ ਆਪਾਂ ਵੀਡੀਓ ਔਨ ਕਰਕੇ, ਵੀਡੀਓ ਲਾਈਕ ਕਰਕੇ, ਕਮੈਂਟ ਕਰਕੇ ਕੋਲੇ ਫੋਨ ਰੱਖ ਲੈਂਦੇ ਹੁੰਦੇ ਹਾਂ, ਨਾਲੇ ਆਪਾਂ ਕੰਮ ਕਰੀ ਜਾਂਦੇ ਹੁੰਦੇ ਤੇ ਨਾਲੇ ਆਪਾਂ ਵੀਡੀਓ ਸੁਣੀ ਜਾਂਦੇ ਹੁੰਦੇ ਹਾਂ ਜੀ। ਤੇ ਜੇ ਆਪਾਂ ਨੂੰ ਕੋਈ ਦੇਖਣ ਵਾਲੀ ਚੀਜ਼ ਹੁੰਦੀ ਹੈ, ਫਿਰ ਆਪਾਂ ਦੇਖਦੇ ਵੀ ਹਾਂ। ਤੇ ਆਪਾਂ ਹੁਣ ਇੱਧਰ ਗੈਸ 'ਤੇ ਧਰਦੇ ਹਾਂ ਜੀ ਤੜਕਾ। ਆਪਾਂ ਜੀ ਸਰ੍ਹੋਂ ਦਾ ਤੇਲ ਲਾਵਾਂਗੇ ਤੜਕਾ। ਸਾਰਿਆਂ ਦੀ ਵੀਡੀਓ ਦੇਖਦੇ ਹਾਂ ਜੀ, ਕਮੈਂਟ ਕਰਦੇ ਹਾਂ। ਲਓ ਜੀ, ਲਸਣ ਪਿਆਜ਼ ਨੂੰ ਆਪਾਂ ਲਾਈਟ ਬਰਾਊਨ ਹੋਣ ਤੱਕ ਪਕਾਵਾਂਗੇ। ਤੇ ਇੱਧਰ ਬੜੀਆਂ ਜੀ ਆਪਾਂ ਨੇ ਦਿਖਾਉਂਦੇ ਆ ਤੁਹਾਨੂੰ। ਪਹਿਲਾਂ ਪਾਣੀ 'ਚ ਭਿਉਂ ਕੇ ਰੱਖਤੀਆਂ ਸੀਗੀਆਂ ਜੀ, ਫਿਰ ਆਪਾਂ ਪਾਣੀ ਬਦਲ ਲਿਆ ਇਹਦਾ, ਧੋ ਕੇ ਰੱਖ ਲਿਆ। ਤੇ ਆਪਾਂ ਜੀ ਆਲੂ ਐਡ ਕਰਾਂਗੇ, ਉਬਾਲ ਕੇ ਰੱਖ ਲਏ ਨਮਕ ਹਲਦੀ ਪਾ ਕੇ। ਆਪਾਂ ਕੱਚੇ ਆਲੂ ਨਹੀਂ ਪਾਉਣੇ ਹੈਗੇ।
ਥੋੜ੍ਹਾ ਜਿਹਾ ਇਹਨਾਂ ਦਾ ਕਲਰ ਆ ਬਰਾਊਨ ਜਿਹਾ ਕਰ ਲੈਂਦੇ। ਟਮਾਟਰ ਅੱਜ ਹੈ ਨਹੀਂ ਸੀਗੇ ਜੀ, ਫਿਰ ਆਪਾਂ ਨੇ ਪਾਇਆ ਨਹੀਂ। ਥੋੜ੍ਹਾ ਜਿਹਾ ਅਦਰਕ ਪਾਉਂਦੇ ਹਾਂ ਜੀ ਕੱਟ ਕੇ। ਹਾਂਜੀ, ਆਪਣੇ ਕੋਲੇ ਪਹਿਲਾਂ ਨਾ ਛੋਟਾ ਸਟੈਂਡ ਹੈ ਨਹੀਂ ਸੀਗਾ ਜੀ ਕਿਚਨ ਵਿੱਚ ਰੱਖਣ ਵਾਲਾ, ਅਤੇ ਹੁਣ ਆਪਣੇ ਕੋਲ ਪਹਿਲਾਂ ਵੱਡਾ ਸਟੈਂਡ ਹੀ ਸੀਗਾ। ਉਹਦੇ 'ਤੇ ਜਿਵੇਂ ਵੀ ਮੈਂ ਪੱਛਮ ਦੀਆਂ ਬੁਣਤੀਆਂ ਦੀਆਂ ਵੀਡੀਓ ਪਾਉਂਦੀ ਹੁੰਦੀ ਸੀ ਜਾਂ ਕਢਾਈ ਦੀਆਂ ਪਾਉਂਦੀ ਸੀ, ਫਿਰ ਉਹ ਲਾ ਲਈਦਾ ਸੀ। ਉਹ ਫਿਰ ਵੱਡਾ ਕਿਚਨ ਦੇ ਵਿੱਚ ਸੈੱਟ ਨਹੀਂ ਸੀ ਆਉਂਦਾ ਥੋੜ੍ਹਾ ਜਿਹਾ। ਹੁਣ ਫਿਰ ਮੈਂ ਛੋਟਾ ਸਟੈਂਡ ਲਿਆ ਜੀ। ਅੱਜ ਮੈਂ ਸਟੈਂਡ ਹੀ ਲਾਇਆ, ਸਟੈਂਡ 'ਤੇ ਲਾ ਕੇ ਵੀਡੀਓ ਬਣਾਉਂਦੇ ਹਾਂ। ਛੋਟਾ ਕਿਉਂਕਿ ਸੈਲਫ ਦੇ ਉੱਤੇ ਰੱਖਿਆ ਜਾਂਦਾ ਵਧੀਆ। ਲਓ ਜੀ, ਲਸਣ ਪਿਆਜ਼ ਆਪਣਾ ਹੋ ਗਿਆ ਬਰਾਊਨ ਜਿਹਾ। ਆਪਾਂ ਐਡ ਕਰਦੇ ਹਾਂ ਇਹਦੇ ਵਿੱਚ ਮਸਾਲੇ। ਥੋੜ੍ਹੀ ਜਿਹੀ ਆਪਾਂ ਮਿਰਚ ਪਾਵਾਂਗੇ ਜੀ, ਨਮਕ ਪਾਵਾਂਗੇ, ਹਲਦੀ, ਥੋੜ੍ਹਾ ਜਿਹਾ ਗਰਮ ਮਸਾਲਾ, ਧਨੀਆ ਪਾਊਡਰ, ਭੁੰਨਿਆ ਹੋਇਆ ਜੀਰਾ, ਹਲਦੀ ਥੋੜ੍ਹੀ ਜਿਹੀ ਹੋਰ ਪਾਉਂਦੇ ਹਾਂ। ਲਓ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਕਰ ਲਾਂਗੇ ਮਿਕਸ। ਆਪਾਂ ਜੀ ਨਾਲੇ ਬੜੀਆਂ ਨਾਲੇ ਐਡ ਕਰ ਦਾਂਗੇ, ਤੇ ਜਿਹੜਾ ਲੂਣ ਮਿਰਚ ਆਪਣਾ ਸਾਰਾ ਉਹ ਪੱਕ ਜੂਗਾ ਜੀ, ਤੇ ਨਾਲੇ ਬੜੀਆਂ ਨੂੰ ਚੰਗੀ ਤਰ੍ਹਾਂ ਮਸਾਲੇ ਲੱਗ ਜਾਣਗੇ। ਆਪਾਂ ਇਹਨੂੰ ਜੀ ਢੱਕ ਦਾਂਗੇ, ਢਾਈ ਤੋਂ ਤਿੰਨ ਕੁ ਮਿੰਟ ਲਈ ਢੱਕ ਕੇ ਪਕਾਵਾਂਗੇ। ਫਿਰ ਆਲੂ ਨੇ ਜਿਹੜੇ ਆਪਾਂ ਬਾਅਦ ਚ ਐਡ ਕਰਾਂਗੇ, ਕਿਉਂਕਿ ਜਿਹੜੇ ਬੜੀਆਂ ਨੇ ਉਹਨਾਂ ਨੂੰ ਵੀ ਲੂਣ ਮਿਰਚ ਲੱਗ ਜੂ ਤੇ ਲੂਣ ਮਿਰਚ ਵੀ ਪੱਕ ਜੂਗਾ। ਨਹੀਂ ਜੀ, ਫਿਰ ਜਿਹੜਾ ਲੂਣ ਮਿਰਚ ਆ ਉਹਨਾਂ ਥੋੜ੍ਹਾ ਜਿਹਾ ਕੱਚਾਪਣ ਜਿਹਾ ਰਹਿ ਜਾਂਦਾ ਉਹਦੇ ਵਿੱਚ। ਹਾਂਜੀ, ਢਾਈ ਕੁ ਮਿੰਟ ਪਕਾ ਕੇ ਆਪਾਂ ਬਾਅਦ ਦੇ ਵਿੱਚ ਫਿਰ ਦੇਖਦੇ ਹਾਂ ਇਹਨੂੰ। ਲਓ ਜੀ, ਬੜੀਆਂ ਆਪਣੀਆਂ ਐਨ ਵਧੀਆ ਹੋ ਗਈਆਂ। ਹੁਣ ਆਪਾਂ ਇਹਦੇ ਵਿੱਚ ਆਲੂ ਐਡ ਕਰ ਦਾਂਗੇ, ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਐਡ ਕਰਾਂਗੇ ਪਾਣੀ ਵੀ। ਲਓ ਜੀ, ਆਪਾਂ ਇੱਕ ਕੌਲੀ ਪਾਣੀ ਦੀ ਹੋਰ ਐਡ ਕਰਤੀ। ਢੱਕ ਦਿੰਦੇ ਹਾਂ ਜੀ, ਢੱਕ ਕੇ ਪਕਾਵਾਂਗੇ ਤੇ ਵਿੱਚ ਵਿੱਚ ਨਾਲ ਦੀ ਨਾਲ ਆਪਾਂ ਨੂੰ ਚੈੱਕ ਵੀ ਕਰਦੇ ਰਹਾਂਗੇ। ਲਓ ਜੀ, ਸਬਜ਼ੀ ਆਪਣੀ ਬੋਇਲ ਹੋਣ ਲੱਗ ਗਈ।
ਲਓ ਜੀ, ਕਾਫੀ ਦਿਨ ਹੋ ਗਏ ਸੀਗੇ ਜੀ ਬੜੀਆਂ ਦੀ ਸਬਜ਼ੀ ਨਹੀਂ ਬਣਾਈ, ਤੇ ਮੈਨੂੰ ਵਧੀਆ ਲੱਗਦੀ ਹੈ, ਮੈਂ ਕਦੇ ਕਦੇ ਬਣਾ ਲੈਂਦੀ ਹਾਂ ਜੀ। ਗਰਮੀਆਂ 'ਚ ਤਾਂ ਆਪਾਂ ਵੱਧ ਬਣਾਉਂਦੇ ਹਾਂ ਬੜੀਆਂ ਪਕੌੜੇ। ਤੇ ਮੇਰੇ ਬੜੀਆਂ ਹਜੇ ਪਈਆਂ ਨੇ, ਮੈਂ ਮੰਗਾ ਲਿਆ ਸੀ ਡੱਬਾ, ਮੈਂ ਕਿਹਾ ਚਲੋ ਕਦੇ ਕਦੇ ਵਧੀਆ ਲੱਗਦੀਆਂ ਨੇ। ਢੱਕ ਦਿੰਦੇ ਹਾਂ ਜੀ, ਗੈਸ ਸਿਮ ਕਰ ਦਿੰਦੇ ਹਾਂ, ਸਿਮ ਗੈਸ ਤੇ ਬਣੀ ਜਾਣਗੀਆਂ। ਲਓ ਜੀ, ਆਪਣੇ ਤਿੰਨ ਚਾਰ ਮਿੰਟ ਹੋਰ ਪਕਾ ਲਈਆਂ। ਤੇ ਆਪਾਂ ਨੂੰ ਜੀ ਇਹੋ ਜਿਹੀ ਸਬਜ਼ੀ ਚਾਹੀਦੀ ਸੀ, ਥੋੜ੍ਹੀ ਜਿਹੀ ਰਸ ਮਿਸੀ ਜਿਹੀ। ਵੈਸੇ ਆਪਾਂ ਬਣਾਈ ਥੋੜ੍ਹੀ ਹੋਈ ਹੈ, ਜ਼ਿਆਦਾ ਨਹੀਂ ਬਣਾਈ ਹੈਗੀ ਜੀ। ਇੱਕ ਆਲੂ ਸੀਗਾ ਜੀ, ਆਪਾਂ ਗੋਲ ਗੋਲ ਜਿਹਾ ਕੱਟ ਲਿਆ ਸੀ, ਇਸ ਤਰ੍ਹਾਂ ਗੋਲ ਗੋਲ ਕੱਟ ਕੇ ਉਬਾਲ ਕੇ ਪਾਏ ਨੇ ਸਬਜ਼ੀ ਦੇ ਵਿੱਚ। ਲਓ ਜੀ, ਸਬਜ਼ੀ ਆਪਣੀ ਬਣ ਕੇ ਤਿਆਰ ਆ। ਬਸ ਇੱਕ ਡੇਢ ਮਿੰਟ ਲਈ ਆਪਾਂ ਇਹਨੂੰ ਹੋਰ ਪਕਾ ਲਾਂਗੇ। ਜ਼ਿਆਦਾ ਆਪਾਂ ਪਤਲੀ ਨਹੀਂ ਬਣਾਈ ਹੈਗੀ ਜੀ, ਰਸ ਮਿਸੀ ਜਿਹੀ ਉਹ ਬਣਾਈ ਹੈ। ਵੈਸੇ ਬਣਾਈ ਥੋੜ੍ਹੀ ਹੋਈ, ਇੱਕ ਡੰਗ ਜੋਗੀ ਹੋਈ। ਮੈਂ ਸੋਚਿਆ ਵੀ ਚਲੋ ਬੜੀਆਂ ਪਈਆਂ ਨੇ, ਹੁਣੀ ਦਸ ਕੁ ਦਿਨ ਹੀ ਹੋਏ ਨੇ ਜੀ ਡੱਬਾ ਮੰਗਾਇਆ ਸੀਗਾ, ਵੀ ਚਲੋ ਕਦੇ ਕਦੇ ਵਿੱਚ ਬਣ ਜਾਂਦੀਆਂ ਨੇ, ਕਦੇ ਕਦੇ ਬਣਾ ਲਿਆ ਕਰਾਂਗੇ। ਤੇ ਲਓ ਜੀ, ਇਹ ਸਬਜ਼ੀ ਬਣ ਕੇ ਤਿਆਰ ਆ। ਗੈਸ ਆਪਾਂ ਕਰ ਦਿੰਦੇ ਹਾਂ ਜੀ ਬੰਦ। ਤੇ ਸਾਰੇ ਭੈਣ ਭਰਾ ਜੀ ਜਿਹੜੇ ਆਪਣੇ ਨਾਲ ਜੁੜੇ ਹੋਏ ਨੇ, ਆਪਾਂ ਨੂੰ ਕਰੋ ਸਪੋਰਟ। ਤੇ ਆਪਣੇ ਵਿਊ ਜੀ ਪਤਾ ਨਹੀਂ ਬਹੁਤ ਘੱਟ ਆਉਂਦੇ ਨੇ, ਪਤਾ ਨਹੀਂ ਕੀ ਗੱਲ ਆ, ਪਰ ਕਮੈਂਟ ਆਪਾਂ ਨੂੰ ਵਧੀਆ ਆਉਂਦੇ ਨੇ। ਸਾਰੇ ਭੈਣ ਭਰਾ ਵਧੀਆ ਸੋਹਣੇ ਸੋਹਣੇ ਕਰਦੇ ਨੇ ਕਮੈਂਟ, ਪੜ੍ਹਦੇ ਹਾਂ ਜੀ, ਵਧੀਆ ਲੱਗਦਾ। ਤੇ ਇਸੇ ਤਰ੍ਹਾਂ ਪਿਆਰ ਸਪੋਰਟ ਬਣਾਈ ਰੱਖਿਓ ਜੀ। ਵੀਡੀਓ ਨੂੰ ਸਾਰੀ ਦੇਖਿਆ ਕਰੋ ਜੀ। ਆਪਾਂ ਵੀ ਜਿਹੜੇ ਜਿਹੜੇ ਭੈਣ ਭਰਾ ਜੁੜੇ ਹੋਏ ਨੇ, ਸਾਰਿਆਂ ਦੀ ਵੀਡੀਓ ਜੀ ਪੂਰੀ ਦੇਖਦੇ ਹੁੰਦੇ ਹਾਂ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ। ਹੱਸਦੇ ਵਸਦੇ ਰਹੋ ਜੀ।